ਇਹ ਜੇ Nawaz sharif ਦੀ ਖੁਸ਼ੀ ਦੇ ਵਿੱਚ ਕੇਲੇ ਵੰਡੀ ਦੇ। ਇਹ ਜੇ, ਇਹ ਜੇ, ਆਜੋ ਆਜੋ। ਇਹ ਜੇ Nawaz sharif ਦੀ ਖੁਸ਼ੀ ਦੇ ਵਿੱਚ, ਇਹ ਜੇ Nawaz sharif ਦੀ ਖੁਸ਼ੀ ਦੇ ਵਿੱਚ। ਵਾਹ ਜੀ ਵਾਹ, ਆਜੋ ਭਾਜੀ ਆਜੋ, ਵੰਡੀ ਦੇ ਜੇ। Nawaz sharif ਛੁੱਟ ਗਿਆ। ਹਾਂਜੀ, ਉਹਦੀ ਧੀ ਵੀ ਛੁੱਟ ਗਈ। ਆਜੋ ਭੈਣ ਆਜੋ, ਉਹ ਬੇਟਾ ਆਜੋ। ਅੱਲਾ ਤੁਹਾਨੂੰ ਖੁਸ਼ ਰੱਖੇ। ਜਾ ਕੇ ਦੋ ਦੋ ਨਫਲ ਪੜ੍ਹ ਕੇ ਦੁਆ ਕਰਨਾ ਉਹਦੇ ਹੱਕ 'ਚ। ਹਾਂ, ਤੁਹਾਡੀ ਮਿਹਰਬਾਨੀ ਜੇ। ਹੈਲੋ ਭਾਜੀ, ਹੋਰ ਲੈ ਆਜੋ। ਇਹ ਜੇ, ਇਹ ਜੇ ਮੀਆਂ Nawaz sharif ਦੀ ਖੁਸ਼ੀ ਦੇ ਵਿੱਚ ਕੇਲੇ ਵੰਡੀ ਦੇ। ਇਹ ਜੇ ਮੀਆਂ Nawaz sharif ਦੀ ਖੁਸ਼ੀ ਦੇ ਵਿੱਚ। ਆਜੋ ਆਜੋ ਆਜੋ। ਇਹ ਜੇ ਮੀਆਂ Nawaz sharif ਉਂਝ ਹੀ ਵੰਡਣ ਦੇ ਭਾਜੀ। ਮੀਆਂ Nawaz sharif, ਮੀਆਂ Nawaz sharif ਛੁੱਟ ਗਿਆ। ਐ ਲੋ ਫੜੋ, ਅੱਲਾ ਦੇ ਹੁਕਮ ਨਾਲ, ਅੱਲਾ ਦੇ ਹੁਕਮ ਦੇ ਨਾਲ, ਅੱਲਾ ਦੇ ਹੁਕਮ ਦੇ ਨਾਲ।